ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਹੁਣ ਅਸੀਂ ਪਹੁੰਚ ਗਏ ਹਾਂ ਕੋਰੀਡੋਰ ਦੇ ਰਸਤੇ ਦੇ ਉੱਪਰ। ਇੱਥੋਂ 2.5-3 ਕਿਲੋਮੀਟਰ ਦੀ ਦੂਰੀ ਤੇ ਹੈਗਾ ਵਾ ਬਾਰਡਰ ਆਪਣਾ ਡੇਰਾ ਬਾਬਾ ਨਾਨਕ ਪਾਕਿਸਤਾਨ ਵਾਲਾ। ਤੇ ਚਲੋ ਚੱਲਦੇ ਆਂ ਜੀ ਬਾਰਡਰ ਤੇ। ਤੇ ਦੇਖੋ ਕਿੰਨੀ ਸੋਹਣੀ ਚੀਜ਼ ਬਣੀ ਆ ਰਸਤੇ ਦੇ ਵਿੱਚ, ਵੇਖਿਆ ਚੌਰਾਹੇ 'ਚ ਗੋਲ ਕਤਾਰਾ ਬਣਾ ਕੇ ਇੱਟਾਂ ਦਾ, ਦੇਖੋ ਕਿੰਨੇ ਸੋਹਣੇ ਪੱਥਰ ਲਾ ਕੇ, ਬੂਟੇ ਲਾ ਕੇ ਬਣਾਈ ਆ। ਇਹ ਰਕਾਬ ਆ ਤੇ ਬਾਬੇ ਮਰਦਾਨਾ ਜੀ ਦਾ ਨਾਮ ਲਿਖਿਆ ਨੀਚੇ ਤੇ ਬਹੁਤ ਸੋਹਣਾ ਬਣਾਇਆ ਵਾ। ਤੇ ਇੱਥੇ ਸਾਹਮਣੇ ਹੀ ਦੇਖੋ ਬੋਰਡ ਲੱਗਾ ਵਾ ਕਰਤਾਰਪੁਰ ਜਾਣ ਨੂੰ ਰਾਹ ਕੋਰੀਡੋਰ। ਤੇ ਇੱਥੋਂ ਹੀ ਆਹ ਜਿਹੜਾ ਇਸ ਤਰਫ ਰੋਡ ਆ, ਉਹ ਜਾਂਦਾ ਵਾ ਗੁਰਦਾਸਪੁਰ ਨੂੰ। ਗੁਰਦਾਸਪੁਰ ਹੈਗਾ ਇੱਥੋਂ 36 ਕਿਲੋਮੀਟਰ ਦੀ ਦੂਰੀ ਤੇ। ਤੇ ਇਸ ਤਰਫ ਵਾਲਾ ਰੋਡ ਜਿਹੜਾ ਇਹ ਜਾਂਦਾ ਡੇਰਾ ਬਾਬਾ ਨਾਨਕ ਨੂੰ ਤੇ ਬਟਾਲੇ ਨੂੰ। ਤੇ ਇਹ ਮੇਰੇ ਪਿਛਲੇ ਪਾਸੇ ਉਹ ਗੇਟ ਨੇ ਜਿੱਥੋਂ ਦੀ ਅਸੀਂ ਵੀਜ਼ਾ ਸਾਡੇ ਕੋਲ ਹੋਊਗਾ ਤੇ ਫੇਰ ਅਸੀਂ ਇੰਟਰ ਹੋ ਸਕਦੇ ਆਂ, ਨਹੀਂ ਤੇ ਨਹੀਂ ਹੋ ਸਕਦੇ। ਇੱਥੇ ਵੀਜ਼ਾ ਸਾਡੇ ਕੋਲ ਹੋਊਗਾ, ਇੱਥੇ ਵੀਜ਼ਾ ਚੈੱਕ ਹੋਊਗਾ, ਸਾਡਾ ਪਾਸਪੋਰਟ ਚੈੱਕ ਹੋਊਗਾ, ਆਧਾਰ ਕਾਰਡ ਚੈੱਕ ਹੋਊਗਾ ਤੇ ਫੇਰ ਅਸੀਂ ਗਾਂਹ ਜਾਵਾਂਗੇ ਪਾਕਿਸਤਾਨ ਨੂੰ, ਜਦੋਂ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਜਾਂਦੇ ਆਂ। ਤੇ ਜੇ ਅਸੀਂ ਵੈਸੇ ਨਾਰਮਲ ਬਾਰਡਰ ਉੱਪਰ ਜਾਂਦੇ ਆਂ ਤੇ ਫੇਰ ਅਸੀਂ ਇਸ ਸਾਈਡ ਥਾਣੀ ਜਾਵਾਂਗੇ, ਇਹ ਵਾਲੇ ਰੋਡ ਥਾਣੀ ਸਿੰਗਲ। ਫਿਰ ਇਹ ਰੋਡ ਥਾਣੀ ਜਾਵਾਂਗੇ। ਉਹ ਸਾਹਮਣੇ ਗੁਰਦੁਆਰਾ ਸਾਹਿਬ ਦਾ ਤੁਸੀਂ ਦੇਖਣ ਡਏ ਹੋ ਐਂਟਰੀ ਕਰਨ ਦਾ ਮਨਾਰ, ਇਮਾਰਤ, ਤੇ ਉਸ ਤੋਂ ਅੱਗੇ ਨਾਲ ਹੀ ਉਹ ਜਿੱਥੇ ਵੱਡੇ ਵੱਡੇ ਸਫੇਦੇ ਆ ਤੇ ਨਾਲ ਹੀ ਬਾਰਡਰ ਆ, ਸਾਰਾ ਬਾਰਡਰ ਹੀ ਜਾਣ ਡਿਆ ਜਿੰਨੇ ਜਿੰਨੇ। ਆਹ ਦੇਖੋ ਜਿੰਨੀ ਲਾਈਨ ਸਫੇਦਿਆਂ ਦੀ ਨਾ, ਸਾਰਾ ਬਾਰਡਰ ਆ ਤੇ ਇਸ ਤੋਂ ਅੱਗੇ ਪਾਕਿਸਤਾਨ ਆ। ਤੇ ਇਹ ਜਿਹੜੇ ਮੇਨ ਗੇਟ ਆ ਨਾ, ਇਹਨਾਂ ਤੋਂ ਅਗਲੇ ਪਾਸੇ ਸਾਨੂੰ ਪਾਸਪੋਰਟ, ਵੀਜ਼ਾ ਆਪਣਾ ਚੈੱਕ ਕਰਾ ਕੇ, ਆਧਾਰ ਕਾਰਡ ਚੈੱਕ ਕਰਾ ਕੇ, ਸਾਰਾ ਪ੍ਰੋਸੈਸ ਕਰਕੇ ਤੇ ਫੇਰ ਅਸੀਂ ਗਾਂਹ ਜਾਵਾਂਗੇ ਤੇ ਬੱਸ ਲੈ ਕੇ ਜਾਊਗੀ ਸਾਨੂੰ ਕਰਤਾਰਪੁਰ ਸਾਹਿਬ ਨੂੰ। ਤੇ ਬਾਰਡਰ ਦੇ ਪਹਿਲਾਂ ਜਦੋਂ ਅਸੀਂ ਬਾਰਡਰ ਤੇ ਜਾਂਦੇ ਇਸ ਸਾਈਡ ਨੂੰ, ਤੇ ਨਾਲ ਹੀ ਗੁਰਦੁਆਰਾ ਸਾਹਿਬ ਆ। ਤੇ ਇਹ ਗੁਰਦੁਆਰਾ ਸਾਹਿਬ ਬਾਬਾ ਸਿੱਧ ਸੋਹਣ ਰੰਧਾਵਾ ਸਿੰਘ ਦੇ ਬਣਾਇਆ ਵਾ। ਗੁਰੂ ਨਾਨਕ ਦੇਵ ਜੀ ਹੁਣੀ ਇੱਥੇ ਆਣ ਕੇ ਵੀ ਭਗਤੀ ਕਰਦੇ ਹੁੰਦੇ ਸੀ ਤੇ ਉਹਨਾਂ ਦੀ ਫਿਰ ਯਾਦ ਦੇ ਵਿੱਚ ਇਹ ਗੁਰਦੁਆਰਾ ਇੱਥੇ ਬਣਿਆ ਵਾ। ਤੇ ਅੱਜ ਆਏ ਆਂ ਅਸੀਂ ਆਪਣੇ ਇੰਡੀਆ ਦੇ ਆਖਰੀ ਪਿੰਡ ਨਾਨਕੇ ਸ਼ਹਿਰ ਡੇਰਾ ਬਾਬਾ ਨਾਨਕ ਤੇ ਸਰਹੱਦ ਤੇ ਆ ਗਏ ਆਂ ਪਾਕਿਸਤਾਨ ਦੀ। ਤੇ ਲੜਾਈ ਦੀ ਖਬਰ ਸੁਣ ਕੇ, ਯਾਨੀ ਕਿ ਜਿੱਦਾਂ ਅੱਗੇ ਲੋਕ ਆਉਂਦੇ ਸੀ, ਇੱਥੇ ਮੈਂ ਬਹੁਤ ਵੇਖਿਆ ਰਸ਼ ਹੁੰਦਾ ਸੀ ਤੇ ਯਾਨੀ ਕਿ ਕੋਈ ਵੀ ਨਹੀਂ, ਤੇ ਮੈਂ ਇਕੱਲਾ ਹੀ ਆਇਆ ਅੱਜ ਵੀਡੀਓ ਬਣਾਉਣ। ਤੇ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਦੱਸਣਾ ਵਾ, ਆਹ ਤਾਰਾਂ ਤੋਂ ਪਰਲੇ ਪਾਸੇ ਨਾ, ਇਹ ਜਿਹੜੀਆਂ ਤਾਰਾਂ ਨਾ, ਇਹ ਤੋਂ ਪਰਲੇ ਪਾਸੇ ਹੈਗਾ ਵਾ ਪਾਕਿਸਤਾਨ। ਉਹ ਸਾਹਮਣੇ ਪਾਕਿਸਤਾਨ ਦਾ ਝੰਡਾ ਨਾ ਲਾਇਆ ਹੋਇਆ, ਪਹਿਲਾਂ ਲੱਗਾ ਹੁੰਦਾ ਸੀ ਉੱਥੇ ਝੰਡਾ। ਉਹ ਸਾਹਮਣੇ ਜਿੱਥੇ ਤਿੰਨ ਗੁੰਮਟ ਬਣੇ ਆ। ਤੇ ਆਹ ਜਿੰਨੀ ਵੀ ਤਾਰਾਂ ਲੱਗੀਆਂ ਨਾ, ਇਹ ਤਾਰਾਂ ਤੋਂ ਇੱਧਰਲੇ ਪਾਸੇ ਇੰਡੀਆ ਤੇ ਪਾਰ ਪਾਸੇ ਜਿਹੜਾ ਤਾਰਾਂ ਤੋਂ ਉੱਧਰ ਪਾਕਿਸਤਾਨ ਹੈਗਾ ਵਾ। ਤੇ ਬਹੁਤ ਜਣੇ ਕਹਿੰਦੇ ਸੀ ਕਿ ਲੜਾਈ ਲੱਗ ਜਾਣੀ ਆ, ਬਹੁਤ ਮੈਂ ਇੰਟਰਨੈਟ ਤੇ, ਯੂਟਿਊਬ ਤੇ ਵੀਡੀਓ ਵੀ ਦੇਖੀਆਂ ਸੀ, ਪਰ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈਗੀ। ਤੁਸੀਂ ਵੇਖੋ, ਬਿਲਕੁਲ ਸ਼ਾਂਤੀ ਦਾ ਮਾਹੌਲ ਹੈਗਾ ਵਾ।
ਪਰ ਲੋਕ ਡਰਦੇ ਮਾਰੇ ਜਿਹੜੇ ਆ ਨਾ ਬਾਰਡਰ ਤੇ ਅੱਗੇ ਆਉਂਦੇ ਸੀ ਦਰਸ਼ਨ ਕਰਨ ਗੁਰਦੁਆਰਾ ਸਾਹਿਬ ਦੇ, ਤੇ ਇਸ ਕਰਕੇ ਉਹ ਨਹੀਂ ਹੁਣ ਆਉਂਦੇ, ਜਾਂ ਲੜਾਈ ਦੇ ਡਰ ਦੇ ਕਾਰਨ ਨਹੀਂ ਆਉਂਦੇ, ਪਤਾ ਨਹੀਂ ਕੀ ਗੱਲ ਐ ਅਸਲੀ। ਤੇ ਪਹਿਲਾਂ ਸਾਹਮਣੇ ਉਹ ਜਿਹੜੇ ਲੱਗੇ ਨੀ ਪਿੱਪਲ, ਇਹਨਾਂ ਦੇ ਵਿੱਚੋਂ ਗੁਰਦੁਆਰਾ ਸਾਹਿਬ ਦਿਖਦਾ ਸੀ ਕਰਤਾਰਪੁਰ, ਬਟ ਹੁਣ ਉਹ ਪਿੱਪਲ ਥੋੜ੍ਹੇ ਤਾਂਹ ਕਰਕੇ ਆ ਜਾਂ ਵੱਧ ਗਏ ਨੇ। ਪਹਿਲਾਂ ਅੱਜ ਤੋਂ ਮੈਂ 2 ਮਹੀਨੇ ਪਹਿਲਾਂ ਆਇਆ, ਉਦੋਂ ਹੈ ਨਹੀਂ ਸੀ ਤੇ ਉਦੋਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਹੁੰਦੇ ਸੀ, ਤੇ ਹੁਣ ਇਸ ਕਰਕੇ ਉਹਦੇ ਉਹ ਅੱਗੇ ਆ ਗਏ ਆ ਤੇ ਦਰਸ਼ਨ ਨਹੀਂ ਹੁੰਦੇ। ਇੱਦਾਂ ਦਾ ਵਾ ਆਪਣਾ ਬਾਰਡਰ ਏਰੀਆ, ਬਾਰਡਰ ਤੇ। ਤੇ ਇੱਥੇ ਪਹਿਲਾਂ ਦੂਰਬੀਨ ਲਾਈ ਹੁੰਦੀ ਸੀ ਤਾਂ ਡਿਸਪਲੇ ਵੀ, ਟੀਵੀ ਵੀ ਚੱਲਦਾ ਹੁੰਦਾ ਸੀ, LCD, ਇਹ ਵੀ ਨਹੀਂ ਹੁਣ ਚੱਲਦੀ ਪਈ। ਤੇ ਇੱਥੋਂ ਦੂਰਬੀਨ ਨਾਲ ਦਰਸ਼ਨ ਹੁੰਦੇ ਸੀ। ਹੁਣ ਤੇ ਸ਼ਾਮਾਂ ਦਾ ਟਾਈਮ ਹੈਗਾ ਵਾ ਤੇ ਬਿਲਕੁਲ ਵੀ ਗੁਰਦੁਆਰਾ ਸਾਹਿਬ ਤੇ ਮੈਨੂੰ ਦਿਖਦਾ ਹੀ ਨਹੀਂ, ਤੇ ਨਹੀਂ ਤੇ ਥੋੜ੍ਹਾ ਥੋੜ੍ਹਾ ਧੁੰਦਲਾ ਧੁੰਦਲਾ ਦਿਖਾਈ ਦਿੰਦਾ ਵਾ। ਉਹ ਸਾਹਮਣੇ ਹੈਗਾ ਵਾ ਪਾਕਿਸਤਾਨ। ਉਹ ਜਿਹੜਾ ਆਹ ਜਿਹੜਾ ਟਾਵਰ ਜਿਹੜਾ ਨਾ, ਇਹ ਪਾਕਿਸਤਾਨ ਦਾ ਵਾ, ਤੇ ਇਹ ਵਾਲਾ ਜਿਹੜਾ ਨਾ ਇੱਧਰ ਆਹ ਆਪਣੇ ਇੰਡੀਆ ਦਾ ਲਾਈਟ ਵਾਲਾ। ਤੇ ਇੱਦਾਂ ਦਾ ਵਾ ਬਾਰਡਰ ਏਰੀਆ ਆਪਣਾ। ਤੇ ਕੋਈ ਗੱਲਬਾਤ ਨਹੀਂ ਆ, ਕੋਈ ਨਹੀਂ ਹੈਗੀ, ਮਤਲਬ ਕਿ ਲੜਾਈ ਲੱਗ ਜਾਣੀ ਆ, ਜੰਗ ਲੱਗ ਜਾਣੀ ਆ, ਕੁਛ ਨਹੀਂ ਆ। ਵੇਖੋ, ਵੀਡੀਓ ਦੇ ਵਿੱਚ ਤੁਹਾਨੂੰ ਦਿਖਣ ਡਿਆ, ਚਾਰ ਚੁਫੇਰੇ ਖਾਲੀ ਆ, ਕੋਈ ਨਹੀਂ। ਉਹ ਜਵਾਨ ਆਪਣੇ ਉੱਧਰ ਬੈਠੇ ਨੇ ਮੋਰਚੇ ਤੇ। ਹਜੇ ਤੱਕ ਤੇ ਸਭ ਸ਼ਾਂਤੀ ਆ, ਗਾਂਹ ਦਾ ਪਤਾ ਨਹੀਂ। ਇਹ ਜਿਹੜੀਆਂ ਸਾਹਮਣੀਆਂ ਤਾਰਾਂ ਨਾ, ਇਹ ਤੋਂ ਅਗਲੇ ਪਾਸੇ ਜਿਹੜਾ ਨਾ ਉਹ ਸਾਰਾ ਪਾਕਿਸਤਾਨ ਆ। ਇਹ ਸਾਰੀ ਪਾਕਿਸਤਾਨ ਦੀ ਜ਼ਮੀਨ ਆ ਜਿੰਨੀ ਵੀ ਅੱਗੇ। ਤੁਹਾਨੂੰ ਜ਼ੂਮ ਕਰਕੇ ਦਿਖਾਉਣਾ ਵਾਂ। ਇਹ ਵਾਲੀ ਜਿੰਨੀ ਵੀ ਜ਼ਮੀਨ ਹੈ ਨਾ, ਇਹ ਸਾਰੀ ਪਾਕਿਸਤਾਨ ਦੀ ਆ। ਤੇ ਉਹ ਸਾਹਮਣੇ ਜਿਹੜੇ ਤਿੰਨ ਚਾਰ ਗੁੰਮਟ ਆ, ਉਹ ਵੀ ਪਾਕਿਸਤਾਨ ਦੀ ਸਰਹੱਦ 'ਚ ਆਉਂਦੇ ਨੇ, ਉਹ ਉਹਨਾਂ ਦੇ ਨੇ। ਤੇ ਸਾਡਾ ਏਰੀਆ ਜਿਹੜਾ ਨਾ ਇਸ ਤੋਂ ਇੱਧਰ ਇੱਧਰ ਆ, ਸਾਹਮਣੇ ਗੇਟ ਹੈ ਨਾ ਜਿਹੜਾ, ਇਸ ਤੋਂ ਜਿੰਨਾ ਵੀ ਇੱਧਰ ਇਹਨੇ ਆਪਣਾ ਏਰੀਆ ਵਾ, ਤੇ ਉਸ ਗੇਟ ਤੋਂ ਜਿੰਨਾ ਵੀ ਅੱਗੇ ਉਹ ਪਾਕਿਸਤਾਨ ਦਾ ਏਰੀਆ ਵਾ। ਦੇਖੋ, ਸਾਡੇ ਵਾਲੇ ਪਾਸੇ ਤੇ ਆ ਥੋੜ੍ਹਾ ਬਹੁਤਾ ਲਿਖਿਆ ਵਾ ਪੰਜਾਬੀ ਦੇ ਵਿੱਚ, ਤੇ ਉੱਧਰ ਜਿਹੜਾ ਉਹਨਾਂ ਨੇ ਕੁਛ ਨਹੀਂ ਲਿਖਿਆ ਹੈਗਾ, ਇਹ ਸਾਰਾ ਉਹਨਾਂ ਦਾ ਏਰੀਆ ਵਾ। ਤੇ ਅਸੀਂ ਆਏ ਆ ਬਾਰਡਰ ਦੇ ਉੱਪਰ, ਤੇ ਬਾਰਡਰ ਤੇ ਕੋਈ ਇਹੋ ਜਿਹੀ ਗੱਲ ਨਹੀਂ ਆ, ਕੋਈ ਗੱਲਬਾਤ ਨਹੀਂ ਆ ਲੜਾਈ ਦੀ, ਸਭ ਸ਼ਾਂਤੀ ਦਾ ਮਾਹੌਲ ਆ ਜਿੱਦਾਂ ਪਹਿਲਾਂ ਵਾਂਗ ਆ। ਤੇ ਪਹਿਲਾਂ ਸਗੋਂ ਲੋਕ ਆ ਜਾਂਦੇ ਸੀ ਦਰਸ਼ਨ ਕਰਨ ਗੁਰਦੁਆਰਾ ਸਾਹਿਬ ਦੇ ਸਾਹਮਣੇ, ਤੇ ਅੱਜ ਉਹ ਨਹੀਂ ਹੁਣ ਆਉਂਦੇ, ਪਤਾ ਨਹੀਂ ਕੀ ਗੱਲ ਆ, ਜਾਂ ਲੋਕੀ ਡਰਦੇ ਆ, ਡਰਦੇ ਕਿ ਚਲੋ ਜਿਹੜੇ ਦੂਰ ਦੇ ਉਹਨਾਂ ਨੂੰ ਨਹੀਂ ਨਾ ਪਤਾ ਹੁੰਦਾ ਕਿ ਕਿਹੜੇ ਹਿਸਾਬ ਨਾਲ ਉੱਥੇ ਚੱਲਣਾ ਵਾ, ਕਿਹੜੇ ਹਿਸਾਬ ਨਾਲ ਨਹੀਂ। ਅਸੀਂ ਤੇ ਲਾਗੇ ਦੇ ਤੇ ਅਸੀਂ ਚਲੋ ਮੈਂ ਕਿਹਾ ਗੇੜਾ ਮਾਰ ਲੈਂਦੇ ਆਂ। ਤੇ ਸਾਹਮਣੇ ਇੱਥੇ ਇਤਿਹਾਸ ਲਿਖਿਆ ਵਾ ਗੁਰਦੁਆਰਾ ਸਾਹਿਬ ਦਾ। ਸ਼ਾਮ ਦਾ ਟਾਈਮ ਆ ਤੇ ਫੋਟੋ ਕੁਝ ਸਾਫ਼ ਸਾਫ਼ ਨਹੀਂ ਆਉਂਦੀ ਪਈ, ਤੇ ਮੈਂ ਜ਼ੂਮ ਕਰਕੇ ਦਿਖਾਉਣਾ ਵਾ, ਤੁਸੀਂ ਸਕਰੀਨਸ਼ਾਟ ਮਾਰ ਕੇ ਪੜ੍ਹ ਲਿਓ। ਇਹ ਸਾਰਾ ਇਤਿਹਾਸ ਲਿਖਿਆ ਗੁਰਦੁਆਰਾ ਸਾਹਿਬ ਦਾ, ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ, ਜਿਹੜਾ ਕਿ ਸਾਹਮਣੇ ਆ ਉੱਧਰ, ਬਟ ਹੁਣ ਨਜ਼ਰ ਨਹੀਂ ਆਉਂਦਾ ਕਿਉਂਕਿ ਉਹ ਸਾਹਮਣੇ ਜਿੰਨੇ ਵੀ ਰੁੱਖ ਆ ਨਾ ਜਿਹੜੇ ਆ, ਇਹ ਸਾਰੇ ਵੱਡੇ ਹੋ ਗਏ ਨੇ, ਤੇ ਇਸ ਕਰਕੇ ਪਹਿਲਾਂ ਤੇ ਨਜ਼ਰ ਆ ਜਾਂਦਾ ਹੁੰਦਾ ਸੀ, ਇਸ ਕਰਕੇ ਹੁਣ ਨਜ਼ਰ ਵੀ ਨਹੀਂ ਆਉਣ ਡਿਆ, ਸ਼ਾਮ ਦਾ ਟਾਈਮ ਹੈ ਨਾਲੇ। ਤੇ ਆਜੋ ਤੁਹਾਨੂੰ ਬਾਰਡਰ ਸਾਰਾ ਦਿਖਾਉਣਾ। ਵੀਡੀਓ ਚੰਗੀ ਲੱਗੇਗੀ ਤੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਨਵਾਂ ਨਵਾਂ ਚੈਨਲ ਬਣਾਇਆ ਵਾ ਤੇ ਸਪੋਰਟ ਜ਼ਰੂਰ ਕਰਿਓ, ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।